मंजिल उन्हीं को मिलती है जिनके सपनों में जान होती है। पंखों से कुछ नहीं होता, हौसलों से उड़ान होती। ਸੋ ਇਹ ਜਿਹੜੀ ਆਪਦਾ ਆ, ਪੰਜਾਬ ਸਰਕਾਰ ਨੂੰ ਵੀ ਜਿਹੜਾ ਆ ਡਾਇਸੈਸਟਰ ਸਟੇਟ ਅਨਾਉਂਸ ਕਰਨਾ ਪਿਆ। ਉਹਦਾ ਕਾਰਨ ਕੀ ਆ ਕਿ ਇਸ ਵਾਰ ਉੱਪਰ ਪਹਾੜਾਂ 'ਚ ਬਰਸਾਤ ਹੋਈ, ਤੁਸੀਂ ਦੇਖਿਆ ਕਿ ਕਿੱਦਾਂ ਬੱਦਲ ਫਟਦੇ ਪਏ ਸੀਗੇ ਔਰ ਉਹਦੇ ਨਾਲ ਡੈਮਾਂ ਦਾ ਜਿਹੜਾ ਪੱਧਰ ਆ ਅਠਾਸੀ ਦਾ ਵੀ ਰਿਕਾਰਡ ਤੋੜ ਗਿਆ ਔਰ ਉਹਦੇ ਕਰਕੇ ਡੈਮਾਂ ਦੇ ਵਿੱਚ ਪਾਣੀ ਵਧਣ ਕਰਕੇ, ਖਤਰੇ ਦੇ ਨਿਸ਼ਾਨ ਤੋਂ ਉੱਪਰ ਆਉਣ ਕਰਕੇ ਜਿਹੜਾ ਪਾਣੀ ਜਦੋਂ ਛੱਡਿਆ ਗਿਆ ਵੱਡੇ ਪੱਧਰ ਤੇ, ਉਹਨੇ ਰਣਜੀਤ ਸਾਗਰ ਡੈਮ ਨੇ ਰਾਵੀ ਦੇ ਵਿੱਚ ਜਦੋਂ ਪੂਰਾ ਜਿਹੜਾ ਓਵਰਫਲੋ ਕੀਤਾ, ਉਹਦੇ ਨਾਲ ਜਿਹੜੇ ਬੰਨ੍ਹ ਟੁੱਟ ਗਏ। ਬੰਨ੍ਹ ਟੁੱਟਣ ਕਰਕੇ ਜਿਹੜੇ ਆ ਰਾਵੀ ਦੇ ਨਾਲ ਰਿਲੇਟਡ ਸਾਰੇ ਜਿਹੜੇ ਪਿੰਡ ਸੀਗੇ, ਉਹ ਸਾਰੇ ਪਾਣੀ ਦੇ ਵਿੱਚ ਡੁੱਬ ਗਏ। ਜਿੱਦਣ ਪਹਿਲੇ ਦਿਨ ਪਾਣੀ ਜਿਹੜਾ ਸੀਗਾ ਲੈਵਲ ਉਹਦਾ, ਉਹ ਅੱਠ ਅੱਠ ਫੁੱਟ ਦੇ ਕਰੀਬ ਸੀ, ਲੋਕ ਛੱਤਾਂ ਤੇ ਚੜ੍ਹ ਗਏ। ਸੋ ਇਸ ਆਪਦਾ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਆ ਨਿਰਸਵਾਰਥ ਤੌਰ ਤੇ, ਕਿਉਂਕਿ ਪੰਜਾਬੀਆਂ ਦੀ ਇੱਕ ਖਾਸੀਅਤ ਆ ਕਿ ਕਿਸੇ ਨੂੰ ਭੁੱਖਾ ਜਿਹੜਾ ਦੇਖ ਨਹੀਂ ਸਕਦੇ, ਕਿਸੇ ਨੂੰ ਭੁੱਖਾ ਸੌਣ ਨਹੀਂ ਦਿੰਦੇ। ਜਦੋਂ ਇਹਨਾਂ ਨੇ ਦੇਖਿਆ ਕਿ ਸਾਡਾ ਪੰਜਾਬ ਡੁੱਬ ਰਿਹਾ ਤੇ ਸਾਰਾ ਪੰਜਾਬ ਖੜਾ ਹੋ ਗਿਆ। ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਵੱਸਦੇ ਪੰਜਾਬੀ ਨੇ, ਉਹਨਾਂ ਨੇ ਆਪਣੇ ਲੋਕਾਂ ਦੀ ਇਸ ਆਪਦਾ ਦੇ ਵਿੱਚ ਮਦਦ ਕਰਨੀ ਸ਼ੁਰੂ ਕੀਤੀ ਔਰ ਅੱਜ ਅਸੀਂ ਨਿਰਵਿਘਨ ਜਿਹੜੀ ਇਹ ਸੇਵਾ ਜਾਰੀ ਆ, ਆ ਮੈਸੀ ਐਂਡ ਸੰਸ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਜਿਹੜੀਆਂ ਸੀਐਨਐਫ ਦੀਆਂ ਟੀਮਾਂ ਨੇ, ਉਹ ਲਗਾਤਾਰ ਜਿਹੜੀਆਂ ਦਸੂਹਾ ਸਾਡੀ ਪਾਸਟਰ ਐਸੋਸੀਏਸ਼ਨ ਤੇ ਕ੍ਰਿਸਚਿਅਨ ਨੈਸ਼ਨਲ ਫਰੰਟ ਦਸੂਹਾ ਤੇ ਸਾਡੀ ਗੁਰਦਾਸਪੁਰ ਦੀਆਂ ਟੀਮਾਂ, ਮੇਰੇ ਮੈਂ ਲਾਰੈਂਸ ਚੌਧਰੀ ਸੀਐਨਐਫ ਦਾ ਰਾਸ਼ਟਰੀ ਪ੍ਰਧਾਨ ਤੇ ਬੱਬਾ ਗਿੱਲ ਪੰਜਾਬ ਯੂਥ ਪ੍ਰਧਾਨ ਤੇ ਸਾਡੇ ਜਿਹੜੇ ਦਸੂਹੇ ਦੇ ਸਾਡੇ ਪ੍ਰਧਾਨ ਸੋਹਣ ਮਸੀਹ ਲਾਹੌਰੀਆ ਜੀ ਤੇ ਦਸੂਹਾ ਪਾਸਟਰ ਐਸੋਸੀਏਸ਼ਨ ਦੀ ਟੀਮ ਨਿਰੰਤਰ ਜਿਹੜੀ ਆ ਪੰਜਾਹ ਸੱਠ ਨੌਜਵਾਨਾਂ ਨੂੰ ਲੈ ਕੇ, ਜਿਹੜੇ ਕਿ ਪਿੰਡਾਂ ਦੀਆਂ ਕਮੇਟੀਆਂ ਦੇ ਸਾਡੇ ਪ੍ਰਧਾਨ ਨੇ, ਲਗਾਤਾਰ ਵਿਚਰ ਰਹੇ ਨੇ ਔਰ ਜਿੱਥੇ ਜਿੱਥੇ ਵੀ ਲੋੜ ਆ ਲੰਗਰ ਦੀ ਸੇਵਾ ਕਰ ਰਹੇ ਨੇ। ਮੈਡੀਕਲ ਸਾਡੀਆਂ ਟੀਮਾਂ ਨੇ, ਡਾਕਟਰ ਜਿਹੜੇ ਆ ਨਾਲ ਦੋ ਟੀਮ, ਦੋ ਡਾਕਟਰ ਨੇ, ਦੋ ਕੰਪਾਊਂਡਰ ਕੰਪਾਊਂਡਰ ਨੇ, ਜੋ ਜੋ ਵੀ ਕਿਸੇ ਨੂੰ ਮੈਡੀਕਲ ਦੀਆਂ ਸਹੂਲਤਾਂ, ਦਵਾਈਆਂ ਦੇ ਰਹੇ ਨੇ ਔਰ ਜਿਹੜੀ ਜਿਹੜੀ ਲੋਕਾਂ ਦੀ ਡਿਮਾਂਡ ਆਉਂਦੀ ਉਹ ਦੇ ਰਹੇ ਨੇ। ਅੱਜ ਅਸੀਂ ਦੋ ਗੱਡੀਆਂ ਲੈ ਕੇ, ਦੋ ਟਰਾਲੀਆਂ, ਇੱਕ ਟਰਾਲੀ ਇੱਕ ਦੂਜੀ ਗੱਡੀ ਸੀ, ਉਹਦੇ ਵਿੱਚ ਲੰਗਰ ਲੈ ਕੇ ਆਏ ਸੀ। ਅਸੀਂ ਅੱਜ ਰਮਦਾਸ ਏਰੀਏ ਦੇ ਵਿੱਚ ਜਿਹੜੇ ਪਿੰਡ ਸੀਗੇ, ਰਮਦਾਸ ਤੋਂ ਸ਼ੁਰੂ ਹੋ ਕੇ ਜੱਟਾਂ ਪਿੰਡ, ਫਿਰ ਪੱਛੀਆਂ, ਫਿਰ ਨਸੋਕੇ ਔਰ ਆਖਰੀ ਪਿੰਡ ਜਿਹੜਾ ਤੁਸੀਂ ਬੰਨ੍ਹਦਾ ਸੀਗਾ ਰਾਵੀ ਦੇ ਨਾਲ ਗਗੜੀ, ਉੱਥੇ ਅਸੀਂ ਲਾਸਟ ਵਿੱਚ ਜਾ ਕੇ ਖਾਣਾ ਖਿਲਾ ਕੇ ਤੇ ਹੁਣ ਅਸੀਂ ਇਸ ਵੇਲੇ ਜਿਹੜਾ ਵਾਪਸ ਆ ਰਹੇ ਹਾਂ ਤੇ ਧਰਮਕੋਟ ਅੱਡੇ ਦੇ ਉੱਪਰ ਅਸੀਂ ਆਪਣੇ ਸਾਰੇ ਸਾਥੀਆਂ ਨੂੰ ਧੰਨਵਾਦ ਕੀਤਾ। ਉਹਨਾਂ ਨੂੰ ਅਸੀਂ ਇਸ ਗੱਲ ਦੀ ਜਿਹੜੀ ਆ ਉਹਨਾਂ ਨੂੰ ਸ਼ਾਬਾਸ਼ ਦਿੱਤੀ ਕਿ ਤੁਸੀਂ ਇਹ ਜਿਹੜੀ ਸੇਵਾ ਕਰ ਰਹੇ ਆ, ਇਹਦਾ ਅਜਰ ਤੁਹਾਨੂੰ ਪਰਮੇਸ਼ਵਰ ਨੇ ਦੇਣਾ। ਸੋ ਇਹ ਸੇਵਾ ਇਸੇ ਤਰ੍ਹਾਂ ਜਾਰੀ ਰਹੇਗੀ ਜਦ ਤੱਕ ਲੋਕ ਜਿਹੜੇ ਆ ਇਸ ਆਪਦਾ ਦੇ ਵਿੱਚੋਂ ਨਿਕਲ ਨਹੀਂ ਜਾਂਦੇ। ਇਸੇ ਤਰ੍ਹਾਂ ਇਹ ਟੀਮਾਂ ਜਿਹੜੀਆਂ ਕੰਮ ਕਰਦੀਆਂ ਰਹਿਣਗੀਆਂ। ਸਾਡੀਆਂ ਜਿਹੜੀਆਂ ਪੰਜਾਬ ਦੇ ਵਿੱਚ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਔਰ ਇਸ ਕੰਮ ਨੂੰ ਲਗਾਤਾਰ ਜਾਰੀ ਰੱਖਾਂਗੇ। ਜੋ ਸਾਨੂੰ ਵੀ ਫੀਡਬੈਕ ਆਏਗੀ ਕਿ ਲੋਕਾਂ ਦੀਆਂ ਜ਼ਰੂਰਤਾਂ ਨੇ, ਉਸ ਦੇ ਮੁਤਾਬਕ ਅਸੀਂ ਅਗਲੀ ਜਿਹੜੇ ਪ੍ਰੋਗਰਾਮ ਆ ਉਹ ਇਸੇ ਤਰ੍ਹਾਂ ਲਿਖਦੇ ਰਵਾਂਗੇ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਬੱਬਾ ਗਿੱਲ, ਕ੍ਰਿਸਚਿਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਤੁਸੀਂ ਵੇਖ ਸਕਦੇ, ਤੁਸੀਂ ਸਾਡੇ ਨਾਲ ਹੀ ਆਏ ਜੇ ਵੀ ਆਹ ਪਾਣੀ ਦੇ ਵਿੱਚੋਂ ਦੀ ਕਿੰਨਾ ਮੁਸ਼ਕਲ ਲੰਘਣਾ ਸੀ। ਅਸੀਂ ਛੇ ਬੰਦੇ ਗਾੜੀ ਗਾੜੀ ਗੱਡੀ ਦੇ ਤੋਰ ਕੇ ਤੇ ਫਿਰ ਗੱਡੀ ਲੰਘਾਈ ਆ, ਤੇ ਫਿਰ ਵੀ ਗੱਡੀ ਦੇ ਵਿੱਚ ਅੰਦਰ ਤੱਕ ਸਾਡੀਆਂ ਗੱਡੀਆਂ 'ਚ ਪਾਣੀ ਆ ਗਿਆ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਨੇ ਆ। ਇਹ ਪਿੰਡ ਪਛੀਆ ਦੇ ਵਿੱਚ ਫਿਰ ਵੀ ਅਸੀਂ ਪਹੁੰਚਣ ਦੇ ਵਿੱਚ ਕਾਮਯਾਬ ਰਹੇ ਆ, ਕਿਉਂਕਿ ਸਾਨੂੰ ਇਹ ਆ ਕਿ ਸਾਡਾ ਕੋਈ ਵੀ ਗਰੀਬ ਭੈਣ ਭਰਾ ਭੁੱਖਾ ਨਾ ਸੋਏ। ਔਰ ਕੁਝ ਕੱਚੇ ਬਾਲਿਆਂ ਵਾਲੇ ਮਕਾਨ ਆ ਇੱਥੇ, ਉਹਨਾਂ ਵਾਸਤੇ ਅਸੀਂ ਤਰਪਾਲਾਂ ਲੈ ਕੇ ਆਏ ਆ, ਓਡੋਮਾਸ ਆ, ਮੈਡੀਸਨ ਆ, ਮੱਛਰਦਾਨੀਆਂ ਆ, ਪਾਣੀ ਆ, ਕਿਸੇ ਵੀ ਚੀਜ਼ ਦੀ ਸਾਨੂੰ ਕੋਈ ਕਹਿੰਦਾ ਅਸੀਂ ਉਪਲਬਧ ਕਰਾਉਂਦੇ ਆ। ਪਰ ਬਾਕੀ ਰਹੀ ਗੱਲ, ਇਹ ਜੋ ਵੀ ਆ ਸਾਡਾ ਮੈਸੀ ਐਂਡ ਸਨਜ਼ ਫਾਊਂਡੇਸ਼ਨ ਵੱਲੋਂ ਕੰਮ ਚੱਲਦਾ ਆ।
ਕਿਹੜੇ ਕਿਹੜੇ ਇਲਾਕਿਆਂ ਵਿੱਚ ਪਹੁੰਚ ਚੁੱਕੇ ਹੋ ਹੁਣ ਤੱਕ?
ਸਾਡੀਆਂ ਦੋ ਟਰਾਲੀਆਂ ਜੀ ਡੇਰਾ ਬਾਬਾ ਨਾਨਕ ਦੇ ਵਿੱਚ ਚੱਲ ਰਹੀਆਂ ਆ, ਦੋ ਜੱਟਾ ਪੱਛੀਆਂ ਗਾੜੀ ਇਹਦੇ ਜੱਟਾ ਪਿੰਡ ਆ, ਉੱਥੇ ਗਾੜੀ ਗਈ ਜਾਂਦੀਆਂ ਗੱਡੀਆਂ। ਬਾਕੀ ਡੇਰਾ ਬਾਬਾ ਨਾਨਕ ਪਹਿਲਾਂ ਚੱਲ ਰਿਹਾ, ਮਕੌਣਾ ਪੱਤਨ ਵੀ ਆਪਾਂ ਗਏ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਵੀ ਸਾਡੇ ਕਈ ਪਿੰਡਾਂ ਦੇ ਵਿੱਚ ਸੇਵਾ ਚੱਲ ਰਹੀ ਹੈ।
ਜਿਨ੍ਹਾਂ ਇਲਾਕਿਆਂ ਵਿੱਚ ਅਜੇ ਤੱਕ ਇੱਦਾਂ ਦੀ ਸਮੱਗਰੀ ਨਹੀਂ ਪਹੁੰਚੀ, ਉਹਨਾਂ ਇਲਾਕਿਆਂ ਵਿੱਚ ਹੀ ਪਹੁੰਚੋਗੇ?
ਜੇ ਪਰਮੇਸ਼ਵਰ ਨੇ ਚਾਹਿਆ ਅਸੀਂ ਹਰ ਇੱਕ ਜਗ੍ਹਾ ਪਹੁੰਚਾਂਗੇ।